ਲਾਗੇ ਬੰਨੇ ਪਿੰਡਾਂ 'ਚ ਪਤਾ ਲੱਗਦਾ ਵੀ ਕੋਈ ਕ੍ਰਿਸਚਨ ਨਹੀਂ, ਕੋਈ ਕੁਝ ਨਹੀਂ। ਤੇ ਉਹ ਫਿਰ ਥੋੜ੍ਹਾ ਜਿਹਾ ਮੈਂ ਆ ਕੇ ਦੇਖਿਆ ਤੇ ਬਾਕੀ ਉਹਦੇ ਪਾਰਟ ਥੋੜ੍ਹੇ ਬਾਹਰ ਸੀ ਤੇ ਫਿਰ ਅਸੀਂ ਪੁਲਿਸ ਨੂੰ ਫੋਨ ਕਰਤਾ। ਪੁਲਿਸ ਆਈ ਹੈ, ਹੁਣ ਦੇਖੋ ਕੀ ਕਾਰਵਾਈ ਕਰਦੀ ਹੈ। ਇਹ ਤੇ ਕੋਈ ਬਾਹਰ ਦਾ ਬੰਦਾ ਜਾਂ ਕੋਈ ਆਪਸ 'ਚ ਦੀ ਕੋਈ ਰੰਜਿਸ਼ ਹੈ ਜਾਂ ਕੋਈ ਇਹੋ ਜਿਹਾ ਕੰਮ ਕਰ ਗਿਆ ਜਾਂ ਨਹੀਂ ਕੀਤਾ, ਹੋ ਸਕਦਾ ਕੁਝ ਵੀ ਹੋ ਸਕਦਾ ਜੀ। ਅਸੀਂ ਕੀ ਕਹਿ ਸਕਦੇ ਹਾਂ, ਹੁਣ ਪੁਲਿਸ ਕਾਰਵਾਈ 'ਚ ਪਤਾ ਲੱਗਿਆ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਇਹਦੀ।
ਹੋਰ ਗੈਰ ਢੰਗ ਤਰੀਕੇ ਨਾਲ ਹੀ ਕੋਈ ਲਾਸ਼ ਨੱਪ ਗਿਆ, ਉਹਦੇ ਹੱਥ ਵੀ ਬਾਹਰ ਹੈ ਤੇ ਪੈਰ ਵੀ ਬਾਹਰ ਨੇ। ਤੇ ਅਸੀਂ ਫਿਰ ਸਰਪੰਚ ਨੂੰ ਫੋਨ ਕੀਤਾ ਵੀ ਸਰਪੰਚ ਸਾਹਿਬ, ਇਹ ਸਾਡੇ ਕਬਰਸਤਾਨ 'ਚ ਇੱਦਾਂ ਦਾ ਕੋਈ ਉਹ ਨੱਪ ਗਿਆ ਉੱਪਰ ਹੀ। ਫਿਰ ਸਰਪੰਚ ਸਾਹਿਬ ਆਏ ਸਵੇਰੇ, ਫਿਰ ਸਵੇਰੇ ਸਾਨੂੰ ਵੀ ਸੱਦਿਆ, ਉੱਥੇ ਪੁਲਿਸ ਵੀ ਆਈ।
ਜਿਹੜਾ ਇਹ ਬੋਡੀ ਆ ਵੀ ਇਹ ਜਿਵੇਂ ਪੱਕੀ ਜਗ੍ਹਾ ਹੋਣ ਕਰਕੇ ਜ਼ਿਆਦਾ ਡੂੰਘੀ ਨਹੀਂ ਨੱਪੀ ਗਈ ਤੇ ਇਹ ਜਾਨਵਰ ਜਿਵੇਂ ਕੁੱਤਿਆਂ ਵੱਲੋਂ ਉਹਦਾ ਪੈਰ ਥੋੜ੍ਹਾ ਮਿੱਟੀ ਤੋਂ ਹਟਾਈ ਗਈ, ਜਿਹਦੇ ਕਰਕੇ ਹੱਥ ਤੇ ਪੈਰ ਬਾਹਰ ਆਇਆ ਹੈ।
ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਰਮੇਸ਼ਵਰ ਸਿੰਘ।
ਕਿਹੜਾ ਪਿੰਡ ਜੀ?
ਖਦਾਵਰ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਇੱਥੇ ਕੱਲ੍ਹ ਈਦ ਦਾ ਤਿਉਹਾਰ ਸੀ ਤੇ ਸਾਡੇ ਗੁੱਜਰ ਸਮੁਦਾਇ ਦੇ ਲੋਕ ਇੱਥੇ ਆਉਂਦੇ ਆ ਈਦ ਦੀ ਨਮਾਜ਼ ਕਰਨ, ਤੇ ਉਹ ਇੱਥੇ ਆਏ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਕੋਈ ਨਾ ਬੋਡੀ ਹੈ ਜਿਹੜੀ ਪ੍ਰੋਪਰਲੀ ਦਬਾਈ ਨਹੀਂ ਗਈ, ਉਹਦੇ ਕੁਛ ਪਾਰਟ ਜਿਹੜੇ ਬਾਹਰ ਹੈ। ਤੇ ਉਹ ਅਸੀਂ ਸੋਚਿਆ ਵੀ ਸ਼ਾਇਦ ਕ੍ਰਿਸਚਨ ਸਮੁਦਾਇ ਵਾਲੇ ਹੋਣ, ਪਰ ਅਸੀਂ ਪਤਾ ਕੀਤਾ ਉਹ ਕ੍ਰਿਸਚਨ ਕੋਈ ਨਹੀਂ ਹੈ। ਲਾਗੇ ਬੰਨੇ ਪਿੰਡਾਂ 'ਚ ਪਤਾ ਲੱਗਦਾ ਵੀ ਕੋਈ ਕ੍ਰਿਸਚਨ ਨਹੀਂ, ਕੋਈ ਕੁਝ ਨਹੀਂ। ਤੇ ਉਹ ਫਿਰ ਥੋੜ੍ਹਾ ਜਿਹਾ ਮੈਂ ਆ ਕੇ ਦੇਖਿਆ ਤੇ ਬਾਕੀ ਉਹਦੇ ਪਾਰਟ ਥੋੜ੍ਹੇ ਬਾਹਰ ਸੀ ਤੇ ਫਿਰ ਅਸੀਂ ਪੁਲਿਸ ਨੂੰ ਫੋਨ ਕਰਤਾ। ਪੁਲਿਸ ਆਈ ਹੈ, ਹੁਣ ਦੇਖੋ ਕੀ ਕਾਰਵਾਈ ਕਰਦੀ ਹੈ।
ਸਰ, ਕੀ ਦੇਖਣ ਨੂੰ ਲੱਗਿਆ ਪਹਿਲਾਂ ਤੁਸੀਂ ਕੀ ਲੱਭਾ ਤੁਹਾਨੂੰ ਇਸ ਮੌਕੇ ਤੇ?
ਦੇਖੋ, ਜਦ ਅਸੀਂ ਆਏ ਇੱਥੇ ਤੇ ਉਹਦੇ ਦੋ ਪੈਰ ਥੋੜ੍ਹੇ ਅੱਗੇ ਜਿਹੜੇ ਉਂਗਲਾਂ ਸੀ ਦੋਨਾਂ ਪੈਰਾਂ ਦੀ ਬਾਹਰ ਸੀਆਂ, ਇੱਕ ਹੱਥ ਜਿਹੜਾ ਉਹ ਵੀ ਬਾਹਰ ਸੀਗਾ। ਤੇ ਅਸੀਂ ਤੇ ਫਿਰ ਸਿੱਧਾ ਹੀ ਪੁਲਿਸ ਨੂੰ ਫੋਨ ਕਰਤਾ। ਫਿਰ ਪੁਲਿਸ ਨੇ ਆ ਕੇ ਆਪਣੀ ਸ਼ਨਾਖਤ ਸ਼ਨੂਖਤ ਕੀਤੀ ਹੈ। ਇਹਨਾਂ ਨੇ ਤੇ ਦੇਖਿਆ ਵੀ ਇੱਕ ਜਿਹਨਾਂ ਗੱਡੇ ਮਾਰਦੇ ਆ ਕਹੀ ਕਹਿੰਦੇ ਜਿਹਨੂੰ, ਉਹ ਕਹੀ ਮਿਲੀ ਹੈ ਇੱਥੇ, ਇੱਕ ਮੰਜਾ ਮਿਲਿਆ। ਇਹ ਦੋ ਚੀਜ਼ਾਂ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਤੇ ਇਹੀ ਮੰਗ ਕਰਨਾ ਜੇ ਕਿਸੇ ਨੇ crime ਕਰਕੇ ਕੀਤਾ ਗਿਆ ਤਾਂ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ, ਕਿਉਂਕਿ ਇਹ ਸਾਡਾ ਜਿਹੜਾ ਏਰੀਆ ਇੱਕ ਪੀਸਫੁਲ ਏਰੀਆ ਹੈ। ਇੱਥੇ ਅੱਗੇ ਦੀਆਂ ਕਦੀ ਇੱਦਾਂ ਕੰਮ ਨਹੀਂ ਹੋਇਆ, ਕੋਈ ਗੁੱਜਰਾਂ ਨਾਲ ਨਹੀਂ ਕੰਮ ਹੋਇਆ, ਕੋਈ ਹਿੰਦੂ ਨਾਲ ਨਹੀਂ ਕੰਮ ਹੋਇਆ। ਇਹ ਤੇ ਕੋਈ ਬਾਹਰ ਦਾ ਬੰਦਾ ਜਾਂ ਕੋਈ ਆਪਸ 'ਚ ਦੀ ਕੋਈ ਰੰਜਿਸ਼ ਹੈ ਜਾਂ ਕੋਈ ਇਹੋ ਜਿਹਾ ਕੰਮ ਕਰ ਗਿਆ ਜਾਂ ਨਹੀਂ ਕੀਤਾ, ਹੋ ਸਕਦਾ ਕੁਝ ਵੀ ਹੋ ਸਕਦਾ ਜੀ। ਅਸੀਂ ਕੀ ਕਹਿ ਸਕਦੇ ਹਾਂ, ਹੁਣ ਪੁਲਿਸ ਕਾਰਵਾਈ 'ਚ ਪਤਾ ਲੱਗਿਆ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ ਇਹਦੀ।
ਹਾਂਜੀ, ਕੀ ਨਾਂ ਜੀ ਆਪਣਾ?
ਮਰੀਜ਼ ਮੁਹੰਮਦ ਜੀ।
ਕੀ ਗੱਲਬਾਤ ਹੋਈ ਹੈ?
ਗੱਲ ਇੱਦਾਂ ਵੀ ਸਾਡੇ ਕੱਲ੍ਹ ਜੀ ਈਦ ਦਾ ਤਿਉਹਾਰ ਸੀ ਤੇ ਅਸੀਂ ਕਬਰਸਤਾਨ ਜਾਂਦੇ ਹਾਂ ਈਦ ਵਾਲੇ ਦਿਨ, ਤੇ ਦੋ ਮੁੰਡੇ ਆਏ ਤੇ ਉਹਨਾਂ ਸਾਨੂੰ ਦੱਸਿਆ ਇੱਥੇ ਜਾ ਕੇ ਡੇਰੇ ਵੀ ਇੱਦਾਂ ਦਾ ਇੱਕ ਉੱਥੇ ਕੋਈ ਬਾਹਰ ਹੀ ਕਬਰਸਤਾਨ ਜਿੱਥੇ ਸਾਡੀ ਕਬਰਾਂ ਤੋਂ ਪਿੱਛੇ ਹੀ ਹੋਰ ਗੈਰ ਢੰਗ ਤਰੀਕੇ ਨਾਲ ਹੀ ਕੋਈ ਲਾਸ਼ ਨੱਪ ਗਿਆ, ਉਹਦੇ ਹੱਥ ਵੀ ਬਾਹਰ ਹੈ ਤੇ ਪੈਰ ਵੀ ਬਾਹਰ ਨੇ। ਤੇ ਅਸੀਂ ਫਿਰ ਸਰਪੰਚ ਨੂੰ ਫੋਨ ਕੀਤਾ ਵੀ ਸਰਪੰਚ ਸਾਹਿਬ, ਇਹ ਸਾਡੇ ਕਬਰਸਤਾਨ 'ਚ ਇੱਦਾਂ ਦਾ ਕੋਈ ਉਹ ਨੱਪ ਗਿਆ ਉੱਪਰ ਹੀ। ਫਿਰ ਸਰਪੰਚ ਸਾਹਿਬ ਆਏ ਸਵੇਰੇ, ਫਿਰ ਸਵੇਰੇ ਸਾਨੂੰ ਵੀ ਸੱਦਿਆ, ਉੱਥੇ ਪੁਲਿਸ ਵੀ ਆਈ ਦੀ। ਅਸੀਂ ਮੰਗ ਇਹ ਕਰਨੇ ਆ ਵੀ ਸਾਡੇ ਕਬਰਸਤਾਨ ਵਿੱਚ ਨਾ ਇਹ ਉਹ ਗੈਰ ਤਰੀਕੇ ਦੇ ਨਾਲ ਉਹ ਬਗੈਰ ਅਸੀਂ ਸਾਡੇ ਰੀਤੀ ਰਿਵਾਜ ਇਹ ਵੀ ਅਸੀਂ ਫੱਟੇ ਪਾ ਕੇ ਤੇ ਕਬਰਸਤਾਨ ਨੂੰ ਡੂੰਘਾ ਕਰਕੇ ਤੇ ਅਸੀਂ ਜਨਾਜ਼ਾ ਪੜ੍ਹ ਕੇ ਲਾਸ਼ ਨੂੰ ਨੱਪਣੇ ਆ ਥੱਲੇ। ਤੇ ਉਹ ਨਾ ਬਗੈਰ ਕਿਸੇ ਰੀਤੀ ਰਿਵਾਜ ਤੋਂ, ਬਗੈਰ ਕਿਸੇ ਢੰਗ ਤੋਂ ਹੀ ਉੱਪਰ ਲਾਸ਼ ਬਾਹਰ ਨੱਪ ਕੇ ਕਬਰਸਤਾਨ ਤੋਂ ਥੋੜ੍ਹਾ ਦੂਰ ਜਿੱਥੇ ਅਸੀਂ ਜਨਾਜ਼ੇ ਦੀ ਨਮਾਜ਼ ਪੜ੍ਹਨੇ ਆ ਉੱਥੇ ਉਹਨੂੰ ਨੱਪ ਗਏ। ਤੇ ਅਸੀਂ ਮੰਗ ਇਹ ਕਰਨੇ ਆ ਵੀ ਇੱਦਾਂ ਦੀ ਕਾਰਵਾਈ ਇਹ ਨਹੀਂ ਹੋਣੀ ਚਾਹੀਦੀ। ਇਹਦਾ ਠੋਸ ਉਹ ਕੀਤਾ ਜਾਵੇ, ਪਤਾ ਕੀਤਾ ਜਾਵੇ ਵੀ ਕੀ ਹੋਇਆ, ਕੌਣ ਹੈ, ਕਿੱਥੋਂ ਕ੍ਰਿਸਚਨ ਭਾਈਚਾਰੇ ਦਾ ਜਾਂ ਕੀ ਹੈ ਕੀ ਨਹੀਂ, ਕੌਣ ਨੱਪ ਗਿਆ ਇਹਨੂੰ, ਉੱਪਰ ਹੀ ਛੱਡ ਗਿਆ ਲਾਸ਼ ਉੱਪਰ ਹੀ, ਕੁੱਤਿਆਂ ਨੇ ਉਹ ਪਤਾ ਨਹੀਂ ਪੁੱਟੀ ਦੀ ਕੀ ਕੀਤੇ ਦਾ, ਉਹਦੇ ਪਾਰਟ ਦੋ ਤਿੰਨ ਬਾਹਰ ਨੇ।
ਹਾਂਜੀ ਸਰ, ਜਿਹੜਾ ਅਜੀਤਪੁਰ ਖੁਦਾਵੰਦ ਜਿਹੜਾ ਸ਼ਮਸ਼ਾਨ ਘਾਟ ਦਾ ਮਾਮਲਾ ਸਾਹਮਣੇ ਆਇਆ, ਇਹਦੇ ਵਿੱਚ ਕੀ ਨਜ਼ਰ ਆਇਆ?
ਉਹਦੇ ਵਿੱਚ ਜੀ ਸਾਨੂੰ ਸਰਪੰਚ ਦਾ ਫੋਨ ਆਇਆ ਸੀ ਵੀ ਇੱਦਾਂ ਇੱਕ ਕਬਰਿਸਤਾਨ ਹੈ, ਉਹਦੇ ਵਿੱਚ ਇੱਕ ਬੋਡੀ ਜਿਹੜੇ ਇੱਕ ਜਿਵੇਂ ਉਹਦੀ ਮਿੱਟੀ ਜਿਵੇਂ ਕੁੱਤਿਆਂ ਵੱਲੋਂ ਪੁੱਟੀ ਗਈ ਤੇ ਉਹਦਾ ਹੱਥ ਤੇ ਇੱਕ ਥੋੜ੍ਹਾ ਜਿਹਾ ਪੈਰ ਬਾਹਰ ਆਇਆ। ਜਿਹੜਾ ਅਸੀਂ ਮੌਕੇ 'ਤੇ ਗਏ ਤੇ ਮੌਕਾ ਵੇਖਿਆ ਗਿਆ। ਜਿਹੜਾ ਇਹ ਪਿੰਡ ਦਾ ਕਬਰਿਸਤਾਨ ਹੈ, ਘੱਟੋ ਘੱਟ 5-7 ਪਿੰਡ ਲਾਗੇ ਵਾਲੇ ਗੁੱਜਰ ਭਾਈਚਾਰਾ ਤੇ ਕ੍ਰਿਸਚਨ ਭਾਈਚਾਰਾ ਦੋਵੇਂ ਇਹ ਕਬਰਿਸਤਾਨ ਵਰਤਦੇ ਨੇ। ਜਿਹੜਾ ਇਹ ਬੋਡੀ ਆ ਵੀ ਇਹ ਜਿਵੇਂ ਪੱਕੀ ਜਗ੍ਹਾ ਹੋਣ ਕਰਕੇ ਜ਼ਿਆਦਾ ਡੂੰਘੀ ਨਹੀਂ ਨੱਪੀ ਗਈ ਤੇ ਇਹ ਜਾਨਵਰ ਜਿਵੇਂ ਕੁੱਤਿਆਂ ਵੱਲੋਂ ਉਹਦਾ ਪੈਰ ਥੋੜ੍ਹਾ ਮਿੱਟੀ ਤੋਂ ਹਟਾਈ ਗਈ, ਜਿਹਦੇ ਕਰਕੇ ਹੱਥ ਤੇ ਪੈਰ ਬਾਹਰ ਆਇਆ ਹੈ। ਤੇ ਬਾਕੀ ਇਹਦੇ ਵਿੱਚ ਉਹਨਾਂ ਨੇ ਆਪਣੇ ਰੀਤੀ ਰਿਵਾਜ ਨਾਲ ਬੋਡੀ ਨੱਪੀ ਜਾਪ ਰਹੀ ਹੈ। ਚਿੱਟਾ ਕੱਪੜਾ ਵੀ ਬੋਡੀ ਦੇ ਉੱਤੇ ਲਪੇਟਿਆ ਹੋਇਆ ਹੈ ਤੇ ਹੋਰ ਵੀ ਜਿਹੜੇ ਆਪਣੇ ਪੱਥਰ ਵਗੈਰਾ ਲੱਗੇ ਹੋਏ ਸੀ। ਫਿਲਹਾਲ ਤੇ ਅਸੀਂ ਇਹਨਾਂ ਨੂੰ ਆਪਾਂ ਬੋਡੀ ਨੂੰ ਹੋਰ ਮਿੱਟੀ ਪਾ ਕੇ ਤੇ ਆਪਾਂ ਦੱਬਤਾ ਹੈ ਤੇ ਲਾਗੇ ਚਾਗੇ ਦੇ ਜਿਹੜੇ 5-7 ਪਿੰਡਾਂ ਦੇ ਜਿਹੜੇ ਬੰਦੇ ਇੱਥੇ ਕਬਰਿਸਤਾਨ ਚ ਆਉਂਦੇ ਨੇ, ਸਾਰਿਆਂ ਨੂੰ ਅਸੀਂ ਬੁਲਾ ਰਹੇ ਹਾਂ ਤੇ ਅਸੀਂ ਵੈਰੀਫਾਈ ਕਰ ਲਾਂਗੇ ਵੀ ਕਿਹਨਾਂ ਦੀ ਇਹ ਆਪਣੀ ਮਤਲਬ ਮੌਤ ਹੋਈ ਹੈ ਤੇ ਵੈਰੀਫਾਈ ਕਰਕੇ ਤੇ ਫਿਰ ਅਗਲੀ ਬਣਦੀ ਕਾਰਵਾਈ ਕਰਾਂਗੇ।